ਪੰਜਾਬ ਕਾਂਗਰਸ 'ਚ ਇੱਕ ਵਾਰ ਫਿਰ ਤੋਂ ਘਮਾਸਾਨ ਮਚ ਗਿਆ। ਦਰਅਸਲ ਪਟਿਆਲਾ ਦੇ ਦੋ ਕਾਂਗਰਸ ਦੇ ਆਗੂ ਇੱਕ ਆਡੀਓ ਨੂੰ ਲੈ ਕੇ ਆਮੋ ਸਾਹਮਣੇ ਹੋ ਗਏ ਨੇ। ਪਟਿਆਲਾ ਤੋਂ ਕਾਂਗਰਸ ਉਮੀਦਵਾਰ ਡਾਕਟਰ ਧਰਮਵੀਰ ਗਾਂਧੀ ਦੀ ਲੋਕ ਸਭਾ ਚੋਣ ਦੇ ਵਿੱਚ ਜਿੱਤ ਤੋਂ ਬਾਅਦ ਇੱਕ ਆਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਬਾਰੇ ਇਹ ਕਿਹਾ ਜਾ ਰਿਹਾ ਹੈ ਕਿ ਇਸ ਨੇ ਕਾਂਗਰਸ ਦੇ ਇਕਜੁੱਟ ਹੋਣ ਦੇ ਦਾਅਵਿਆਂ ਨੂੰ ਰੱਦ ਕਰ ਦਿੱਤਾ ਹੈ। ਚੋਣਾਂ ਤੋਂ ਐਨ ਪਹਿਲਾਂ ਡਾਕਟਰ ਧਰਮਵੀਰ ਗਾਂਧੀ ਨੂੰ ਕਾਂਗਰਸ 'ਚ ਸ਼ਾਮਿਲ ਕਰਨ ਤੋਂ ਸਪਸ਼ਟ ਤੌਰ ਤੇ ਔਖੇ ਰਹੇ ਟਕਸਾਲੀ ਕਾਂਗਰਸੀਆਂ 'ਚੋਂ ਇੱਕ ਲਾਲ ਸਿੰਘ ਦੀ ਦੱਸੀ ਜਾ ਰਹੀ ਇੱਕ ਫੋਨ ਕਾਲ ਦੀ ਇਸ ਆਡੀਓ ਨੇ ਕਾਂਗਰਸ ਦੀ ਅੰਦਰੂਨੀ ਸਿਆਸਤ ਵਿੱਚ ਹਲਚਲ ਲਿਆ ਦਿੱਤੀ ਹੈ। ਜਿੱਥੇ ਇਹ ਆਡੀਓ ਆਪਣੇ ਆਪ 'ਚ ਬਹੁਤ ਕੁਝ ਆਖ ਰਹੀ ਹੈ, ਉੱਥੇ ਇਸ ਆਡੀਓ ਬਾਰੇ ਲਾਲ ਸਿੰਘ ਨੇ ਗੱਲਬਾਤ ਕਰਦਿਆਂ ਆਪਣਾ ਪ੍ਰਤੀਕਰਮ ਵੀ ਦਿੱਤਾ। ਇਸ ਆਡੀਓ 'ਚ ਲਾਲ ਸਿੰਘ ਆਪਣੇ ਇੱਕ ਸਮਰਥਕ, ਜਿਸ ਦੀ ਪਛਾਣ ਅਜੇ ਸਾਹਮਣੇ ਨਹੀਂ ਆਈ, ਉਸ ਨੂੰ ਫੋਨ ਕਰਕੇ ਕਹਿੰਦੇ ਸੁਣਾਈ ਦਿੰਦੇ ਨੇ ਕਿ ਮੇਰਾ ਨਾਂ ਲੈਣ ਦੀ ਲੋੜ ਨਹੀਂ, ਪਰ ਆਪਾਂ ਗਾਂਧੀ ਨੂੰ ਵੋਟ ਨਹੀਂ ਪਾਉਣੀ। ਆਪਣੇ ਸਾਰੇ ਬੰਦਿਆਂ ਨੂੰ ਕਹਿਣਾ ਕਿ ਇਸਨੇ ਮੇਰਾ ਬਹੁਤ ਨੁਕਸਾਨ ਕਰਿਆ। ਲਾਲ ਸਿੰਘ ਦੇ ਇਹ ਕਹਿਣ ਤੇ ਉਕਤ ਸਮਰਥਕ ਫਿਰ ਇਹ ਪੁੱਛਦਾ ਹੈ ਕਿ ਸਰ, ਫਿਰ ਵੋਟ ਪਾਉਣੀ ਕਿਸ ਨੂੰ ਹੈ? ਤਾਂ ਲਾਲ ਸਿੰਘ ਕਹਿੰਦੇ ਸੁਣਦੇ ਨੇ ਕਿ ਐਨ ਕੇ ਸ਼ਰਮੇ ਨੂੰ ਪਾ ਦਿਓ, ਸ਼ਰਮਾ ਆਪਣਾ ਘਰ ਦਾ ਬੰਦਾ ਹੈ, ਮੈਂ ਤੁਹਾਨੂੰ ਮਿਲਾਉਂਗਾ, ਸਾਰਿਆਂ ਨੂੰ ਇਹ ਕਹਿ ਦੇਣਾ।
ਹੈਲੋ।
ਹਾਂ, ਮੈਂ ਲਾਲ ਸਿੰਘ ਬੋਲਦਾ।
ਹਾਂਜੀ ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਹਾਂਜੀ ਸਰਦਾਰ ਜੀ, ਠੀਕ ਹੈ ਜੀ, ਵਧੀਆ ਜੀ, ਤੁਸੀਂ ਸੁਣਾਓ ਸਰ?
ਅੱਛਾ, ਮੇਰਾ ਨਾਂ ਲੈਣ ਦੀ ਲੋੜ ਨਹੀਂ, ਗਾਂਧੀ ਨੂੰ ਨਹੀਂ ਆਪਾਂ ਨੇ ਵੋਟ ਪਾਣੀ।
ਠੀਕ ਹੈ ਸਰ, ਠੀਕ ਹੈ ਜੀ।
ਆਪਣੇ ਬੰਦਿਆਂ ਨੂੰ ਸਾਰਿਆਂ ਨੂੰ ਕਹਿਣਾ ਮੇਰਾ ਬਹੁਤ ਨੁਕਸਾਨ ਕਰਿਆ ਇਸ ਕੰਜਰ ਨੇ।
ਠੀਕ ਹੈ ਸਰ, ਫਿਰ ਕਿਹਨੂੰ ਪਾਣੀ ਹੈ ਜੀ?
ਇਹਨੂੰ ਐਨ ਕੇ ਸ਼ਰਮੇ ਨੂੰ ਪਾ ਦਿਓ, ਸ਼ਰਮਾ ਆਪਣਾ ਬੰਦਾ ਘਰ ਦਾ।
ਠੀਕ ਹੈ ਸਰ, ਠੀਕ ਹੈ ਜੀ, ਠੀਕ ਹੈ ਸਰ।
ਐਨ ਕੇ ਸ਼ਰਮਾ ਬਹੁਤ ਆਪਣੇ ਘਰ ਦਾ ਬੰਦਾ, ਮੈਂ ਤੁਹਾਨੂੰ ਬੁਲਾਊਂਗਾ।
ਠੀਕ ਹੈ ਸਰ, ਠੀਕ ਹੈ ਜੀ।
ਸਾਰੇ ਆਪਣੇ ਬੰਦਿਆਂ ਨੂੰ ਕਹਿਣਾ ਤੁਸੀਂ।
ਹਾਂ ਸਰ, ਸਾਰਿਆਂ ਨੂੰ ਕਹਿ ਦਾਂਗੇ ਜੀ, ਕੋਈ ਗੱਲ ਨਹੀਂ ਸਰ।
ਠੀਕ ਹੈ।
ਠੀਕ ਹੈ sir, thank you, thank you.
Subscribe to One India channel and never miss an update.